ਇਹ ਰੌਲਾ ਚੱਲਿਆ ਉਦੋਂ ਨਾ ਇੰਟਰਵਿਊਆਂ ਹੋਈਆਂ। ਬੱਬੂ ਹੋਰਾਂ ਦੇ ਖਾਸਮ ਖਾਸ ਫਰੈਂਡ ਸੀਗੇ ਮਾਸਟਰ
रुको जरा, सबर करो।
ਤਰਲੋਚਨ ਜੀ, ਜਿਨ੍ਹਾਂ ਨੇ ਉਹਨਾਂ ਦੀ ਹਸ਼ਰ ਫਿਲਮ ਵੀ ਲਿਖੀ ਹੋਈ ਹੈ। ਉਹਨਾਂ ਦਾ ਮੈਨੂੰ ਫੋਨ ਆਇਆ, ਮੈਨੂੰ ਕਹਿੰਦੇ ਬਿੱਲੇ ਆ ਕੀ ਚੱਲੀ ਜਾਂਦਾ? ਕਹਿੰਦੇ ਮੈਂ ਕਿਹਾ ਜੀ ਤੁਹਾਨੂੰ ਪਤਾ ਹੀ ਹੈ। ਤੇ ਕਹਿੰਦੇ ਯਾਰ ਗਲਤ ਹੋ ਰਿਹਾ ਜੋ ਵੀ ਹੋ ਰਿਹਾ। ਦੂਸਰੇ ਦਿਨ ਮੈਨੂੰ ਚੁੱਪ ਕਰਾ ਕੇ ਕਹਿੰਦੇ ਆਪਾਂ ਕਿਸੇ ਨੇ ਕੁਝ ਨਹੀਂ ਬੋਲਣਾ। ਮੈਂ ਕਿਹਾ ਜੀ ਠੀਕ ਆ। ਦੂਸਰੇ ਦਿਨ ਉਹਨਾਂ ਨੇ ਚੈਨਲ ਤੇ ਬੈਠ ਕੇ ਕਿਹਾ ਬਿੱਲੇ ਦਾ ਗਾਣਾ ਉਦੋਂ ਤਾਂ ਕਿਸੇ ਨੇ ਸੁਣਿਆ ਨਹੀਂ, ਹੁਣ ਕੰਟਰੋਵਰਸੀ ਦੇ ਸਹਾਰੇ ਕਹਿੰਦੇ ਕਾਫੀ ਲੋਕਾਂ ਨੇ ਸੁਣ ਲਿਆ, ਚਲੋ ਇਹ ਬਿੱਲੇ ਦੀ ਖੁਸ਼ਕਿਸਮਤੀ ਆ। ਕਹਿੰਦੇ
रुको जरा, सबर करो।
ਆਜਾ ਪਿੱਛੇ ਜੇ ਬੜਾ ਰੌਲਾ ਪਾਇਆ, ਆ ਗੀਤ ਚੋਰੀ ਦਾ ਹੋ ਜੀ, ਆ ਮੇਰਾ ਹੈ। ਐਵੇਂ ਕਮਲੇ ਹੋ ਜਾਂਦੇ ਨੇ। ਜੇ ਅਸੀਂ ਚੁੱਪ ਆ ਬੋਲਦੇ ਨਹੀਂ ਤਾਂ ਇਹਦਾ ਮਤਲਬ ਇਹ ਥੋੜੀ ਵੀ ਸਿਰ 'ਚ ਗਲੀ ਕਰੀ ਜਾਓ ਹੈ, ਹੱਸ ਕੇ ਟਾਲ ਦਿੰਦੇ।
89 ਦੀ ਗੱਲ ਹੈ, ਸੱਜਣ ਰੁਮਾਲ ਦੇ ਗਿਆ, ਪਿੰਡ ਪਹਿਰਾ ਲੱਗਦਾ ਹੈ, ਕੱਲ ਮਕੱਲਾ, ਇਹ ਸਾਰੇ ਗਾਣੇ ਜਿਹੜੇ ਆ ਅਸੀਂ ਬੈਠ ਕੇ ਇਕੱਠਿਆਂ ਲਿਖੇ, ਮੈਂ ਨਾਲ ਸੀ ਇਹਨਾਂ ਦੇ। ਤੇ ਕੋਈ ਕਲੇਮ ਕਰਦਾ ਹੈ, ਕੋਈ ਕੁਛ ਕਰਦਾ ਹੈ, ਸਮਝ ਨਹੀਂ ਆਉਂਦੀ ਲੋਕਾਂ ਨੂੰ, ਪਰ ਤੁਹਾਨੂੰ ਭਰੋਸਾ ਸਾਰਿਆਂ ਨੂੰ, ਸਾਨੂੰ ਪਤਾ ਹੈ। ਤੇ ਕਿਤੇ ਬੈਠ ਕੇ ਗੱਲਾਂ ਕਰਾਂਗੇ ਹੋਰ ਵੀ ਬਹੁਤ ਸਾਰੀਆਂ। ਲਓ ਮਾਨ ਸਾਹਿਬ ਸੁਣਾਓ।
ਤੇ ਸਿੰਘ ਸਾਹਿਬ ਕੋਲ ਬਹੁਤ ਰਾਜ ਹੈ ਜ਼ਿੰਦਗੀ ਦੇ। ਜਿਹੜੇ ਬੰਦੇ ਕਹਿੰਦੇ ਨੇ ਕਿਆ ਕਰਿਆ, ਇਹਦੀ ਇੰਟਰਵਿਊ ਕਰ ਲਓਗੇ ਇਹਦੇ ਨਾਲ, ਇਹ ਦੱਸੋ ਕਿਆ ਕਰਿਆ।
A few moments later.
ਤੁਸੀਂ ਤਾਂ ਨਹੀਂ ਕਿਹਾ ਵੀ ਮੇਰਾ ਗੀਤ Babbu Maan ਨੇ ਗਾਤਾ?
ਮੈਂ ਸਿਰਫ ਆਪਣੇ ਬਾਰੇ ਕਹਿ ਸਕਦਾ ਵੀ ਮੈਨੂੰ 97 ਦੇ ਵਿੱਚ ਰਾਜੀ ਉਹਨਾਂ ਨੇ ਦਿੱਤਾ ਤੇ ਆਪਾਂ ਨੇ ਉਹ ਰਿਕਾਰਡ ਕਰਾ ਦਿੱਤਾ।
ਇਹ ਕੀ ਹੈ?